ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਆਲੂਆਂ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਉਸ ਵੇਲੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਜਦੋਂ ਫਲਾਈਓਵਰ ਤੇ ਚੜ੍ਹਦੇ ਹੋਏ ਟਰੈਕਟਰ ਦਾ ਜ਼ਿਆਦਾ ਜ਼ੋਰ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਟਰੈਕਟਰ ਦੇ ਵਿਚਕਾਰ ਦੇ ਦੋ ਟੋਟੇ ਹੋ ਗਏ ਤੇ ਇਸ ਹਾਦਸੇ ਦੌਰਾਨ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਨੁਕਸਾਨ ਹੈ ਜਿਹੜਾ ਉਹ ਕਾਫੀ ਜ਼ਿਆਦਾ ਦੱਸਿਆ ਜਾ ਰਿਹਾ ਹੈ। ਤਾਂ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਸੂਚਨਾ ਨੂੰ ਮਿਲਦੇ ਸਾਰ ਹੀ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਨੇ ਕ੍ਰੇਨ ਦੀ ਮਦਦ ਦੇ ਨਾਲ ਟਰੈਕਟਰ ਟਰਾਲੀ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਚਾਲੂ ਕਰਵਾਇਆ। ਤਾਂ ਦੱਸ ਦਈਏ ਕਿ ਇਸ ਹਾਦਸੇ ਦੇ ਕਾਰਨ ਕਾਫੀ ਲੰਮਾ ਜਾਮ ਲੱਗ ਗਿਆ ਸੀ, ਅ, ਜੋ ਕਿ ਤਿੰਨ ਤੋਂ ਚਾਰ ਘੰਟੇ ਬਾਅਦ ਚਾਲੂ ਹੋਇਆ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਟਰੈਕਟਰ ਟਰਾਲੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਤਾਂ ਆਲੂਆਂ ਦੇ ਨਾਲ ਭਰੀ ਹੁੰਦੀ ਹੈ। ਜਿਸ ਵੇਲੇ ਹਾਦਸਾ ਹੁੰਦਾ ਹੈ ਤਾਂ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋਇਆ, ਪਰ ਦੱਸਿਆ ਜਾ ਰਿਹਾ ਹੈ ਕਿ ਨੁਕਸਾਨ ਹੈ ਜਿਹੜਾ ਉਹ ਕਾਫੀ ਗੰਭੀਰਤਾ ਦੇ ਨਾਲ ਹੋਇਆ। ਹਾਲਾਂਕਿ ਮੌਕੇ ਦੇ ਉੱਤੇ ਅ, ਟ੍ਰੈਫਿਕ ਪੁਲਿਸ ਦੇ ਕਰਮਚਾਰੀ ਪਹੁੰਚੇ ਨੇ ਆਪਣੀ ਟੀਮ ਦੇ ਨਾਲ ਤੇ ਆ ਕੇ ਸਥਿਤੀ ਦਾ ਜਾਇਜ਼ਾ ਲਿਆ।
ਕੀ ਨਾਂ ਤੁਹਾਡਾ?
ਆਲੂ ਲੋਡ, ਮੇਰਾ ਨਾਮ ਮੱਖਣ ਹੈ ਜੀ।
ਅੱਛਾ ਜੀ।
ਭਾਈ ਆਲੂ ਲੋਡ ਸੀ ਇਹ 'ਚ, ਆਲੂ ਲੈ ਕੇ ਜਾਂਦੇ ਪੁਲ ਚੜਾਉਣ ਲੱਗੇ ਆ, ਟਰੈਕਟਰ ਪੂਰੇ ਰੇਸ ਦੇਤੀ ਬੰਦੇ ਨੇ, ਹਾਂ ਟਾਇਰ ਪੈਂਚਰ ਹੋ ਗਿਆ, ਚੱਕਦਮ ਹੀ ਵੱਡਾ ਟਰੈਕਟਰ ਦਾ, ਟਰੈਕਟਰ ਘੁੰਮ ਗਿਆ।
ਹਾਂ। ਹਾਂਜੀ। ਠੀਕ ਆ।
ਹਾਂਜੀ, ਮਗਰੋਂ ਫਿਰ ਟਰੈਲੀ 'ਚ ਦਾਬ ਪੈ ਗਈ।
ਤੇ ਟਰੈਕਟਰ ਦਾ ਨੁਕਸਾਨ ਬਹੁਤ ਹੋ ਗਿਆ, ਦੋ ਹਿੱਸੇ ਹੋ ਗਏ ਆ।
ਹਾਂਜੀ ਹਾਂਜੀ, ਦੋ ਹਿੱਸੇ ਹੋ ਗਏ ਭਾਈ, ਟਰੈਕਟਰ ਦਾ ਕੁਝ ਬਚਿਆ ਹੀ ਨਹੀਂ ਹੈਗਾ।
ਹਾਂਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ, ਜਾਨੀ ਨੁਕਸਾਨ?
ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਭਾਈ, ਉਹ ਤਾਂ ਰੱਬ ਦਾ ਸ਼ੁਕਰ ਹੈ।
ਕੀ ਲੋਡ ਕੀ ਸੀਗਾ?
ਸਾਨੂੰ ਕਿਸੇ ਰਾਹਗੀਰ ਨੇ ਕਾਲ ਕੀਤੀ ਸੀ। ਅਸੀਂ ਆਪਣੇ ਹਾਲਟਿੰਗ ਪੁਆਇੰਟ ਤੇ ਖੜੇ ਸੀ, ਸਾਨੂੰ ਰਾਹਗੀਰ ਨੇ ਕਾਲ ਕੀਤੀ ਕਿ ਅੱਗੇ ਹਲਕਾ ਜਿਹਾ ਜਾਮ ਲੱਗਾ, ਹੋ ਸਕਦਾ ਟਰੈਕਟਰ ਦਾ ਕੋਈ ਚੱਕਰ ਆ, ਕੋਈ ਟਰਾਲੀ ਖੜੀ ਆ ਦੋ ਲਾਈਨਾਂ ਨੂੰ ਬਲੌਕ ਕਰਕੇ। ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਟਰਾਲੀ ਆਲੂ ਆਲੂਆਂ ਨਾਲ ਲੋਡ ਸੀ, ਨਵਾਂ ਟਰੈਕਟਰ ਆ ਜੀ, ਨਾ ਟਰੈਕਟਰ ਚਾਲਕ ਕੋਲ ਕੋਈ ਲਾਇਸੈਂਸ ਆ, ਨਾ ਉਹਦੇ ਕਾਗਜ਼ ਪੱਤਰ ਆ, ਤੇ ਟਰਾਲੀ ਓਵਰਲੋਡ ਹੋਣ ਕਰਕੇ ਟਰੈਕਟਰ ਦੋ ਹਿੱਸਿਆਂ 'ਚ ਵੰਡਿਆ ਗਿਆ।
ਹੂੰ। ਕੀ
ਕਰਕੇ ਬਾਰ-ਬਾਰ ਅਸੀਂ ਕਹਿੰਦੇ ਆ ਵੀ ਕੋਈ ਵੀ ਓਵਰਲੋਡ ਨਾ ਚੱਲੇ, ਆਪਣੇ ਡਾਕੂਮੈਂਟ ਕੋਲ ਨਾਲ ਰੱਖੋ, ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਵਿੱਚ ਉਹਦੇ ਜਿਸ ਤਰ੍ਹਾਂ ਟਰੈਕਟਰ ਤੇ ਟਰਾਲੀ ਇਕੱਠੇ ਹੋਏ ਨੇ, ਕੋਈ ਉਹ ਵਿੱਚ ਟਰੈਕਟਰ ਚਾਲਕ ਆ ਜਾਂਦਾ, ਦੱਸੋ ਉਹਨੂੰ ਕੋਈ ਹੈ ਸੀ ਕੋਈ ਗੱਲਬਾਤ ਬਚਣ ਦੇ ਕੋਈ
ਜੇ ਜੇ ਹਿਸਾਬ ਨਾਲ ਦੇਖਿਆ ਟਰੈਕਟਰ ਦੇ ਦੋ ਹਿੱਸੇ ਹੋ ਗਏ ਆ, ਇਹ ਓਵਰਲੋਡ ਹੋਣ ਕਾਰਨ ਹੋਇਆ?
ਜੀ। ਬਿਲਕੁਲ ਜੀ, ਦੇਖਣ ਤਾਂ ਇਹੀ ਲੱਗਦਾ ਕਿਉਂਕਿ ਹਜੇ ਸਟਾਰਟਿੰਗ ਓਵਰ ਬ੍ਰਿਜ ਤੋਂ ਜਾ ਰਿਹਾ ਟਰੈਕਟਰ, ਨਵਾਂ ਟਰੈਕਟਰ ਆ, ਟਰੈਕਟਰ ਚੜ੍ਹਦੇ ਸਾਰ ਹੀ ਟਰੈਕਟਰ ਦੋ ਹਿੱਸੇ ਹੋ ਗਿਆ।
ਦੋ ਹਿੱਸੇ ਹੋ ਗਏ।
ਉਹਦਾ ਕਾਰਨ ਇਹੀ ਆ ਵੀ ਟਰੈਕਟਰ ਨੂੰ ਜਿਹੜਾ ਲੋਡ ਆ, ਵਜਨ ਆ, ਉਹ ਪਿੱਛੇ ਵਜਨ ਆ, ਉਹਦੇ ਹੈਸੀਅਤ ਤੋਂ ਜ਼ਿਆਦਾ ਉਹਨੂੰ ਵਜਨ ਦਿੱਤਾ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਟਰਾਲੀ ਇਹ ਜਾਨੀ ਇਨਸਾਨ ਤੋਂ ਬਚਾਇਆ। ਉਹਨੂੰ ਪਹਿਲਾਂ ਇਹੀ ਆ ਕੇ ਪੁੱਛਿਆ ਗਿਆ ਕਿ ਤੇਰੇ ਕੋਲ ਸੱਟ ਚੋਟ ਤਾਂ ਨਹੀਂ ਲੱਗੀ? ਉਹ ਕਹਿੰਦਾ ਮੇਰੇ ਸੱਟ ਚੋਟ ਤੋਂ ਬਚਾਇਆ।
ਟ੍ਰੈਫਿਕ ਅਨੁਕੂਲ ਚੱਲ ਰਹੀ ਹੈ ਬਿਲਕੁਲ?
ਟ੍ਰੈਫਿਕ ਦੀਆਂ ਦੋ ਲਾਈਨਾਂ ਬਲੌਕ ਹੈ ਜੀ, ਇੱਕ ਲਾਈਨ ਚੱਲ ਰਹੀ ਆ, ਹਲਕਾ ਜਾਮ ਹੈ ਜੀ।
ਹਾਂਜੀ, ਠੀਕ ਹੈ ਜੀ।
ਕੋਸ਼ਿਸ਼ ਕਰ ਰਹੇ ਆ ਜੀ ਜਲਦੀ ਤੋਂ ਜਲਦੀ ਜੇ ਕੋਈ ਸਾਡੇ ਮਦਦ ਕਰਨ, ਟਰੈਕਟਰ ਚਾਲਕ ਵੀ ਨਾਲ ਰੋਕੇ ਤਾਂ ਇਹਨਾਂ ਨੂੰ ਕਿਤੋਂ ਹੈਡਰਾ ਮੰਗਾ ਕੇ ਤਾਂ ਇਹਨੂੰ ਸਾਈਡ ਤੇ ਕਰਵਾਈਏ, ਕਿਉਂਕਿ ਲੋਡ ਹੈ ਟਰਾਲੀ, ਇਸ ਕਰਕੇ ਕਈ ਐਂਗਲ ਤੋਂ ਦੇਖਣਾ ਪੈਣਾ, ਪਿੱਛੇ ਨੂੰ ਟਰਾਲੀ ਜਾ ਸਕਦੀ।